26 ਸਾਲ ਦੇ ਨੌਜਵਾਨ ਦੀ ਮੌਤ ਹੋਈ ਹੈ।
ਮੇਰਾ ਪੁੱਤ ਤਾਂ ਖੜਾ ਬਾਹਰ ਚ ਜੂਸ ਪੀ ਜਾਂਦਾ, ਕੋਈ ਉਹਦੇ ਯਾਦ ਚੇਤੇ ਨਹੀਂ ਸੀ ਵੀ ਮੇਰੇ ਨਾਲ ਲੜਨਗੇ। ਪਿੱਛੇ ਦੀ ਆ ਕੇ ਚੁੰਬੜ ਕੇ, ਉਹਦੇ ਪਹਿਲਾਂ ਵੀ ਲਾਈਟ ਲੱਗੀ ਸੀ ਸਿਰ 'ਚ ਉਹਦੇ, ਜਦੋਂ ਸਿਰ 'ਚ ਮੁੱਕੀ ਮਾਰੀ ਉਹ ਡਿੱਗ ਪਿਆ, ਉਹਦੀ ਉੱਠਣ ਦੀ ਪਹੁੰਚ ਨਹੀਂ ਪਈ। ਡਿੱਗੇ ਪਏ ਦੀ ਉਹਦੇ ਲੱਤਾਂ ਮਾਰੀ ਗਏ ਆ, ਮੁੜ ਕੇ ਬਹੁਤ ਉਹਦੀ ਕੁੱਟਮਾਰ ਕੀਤੀ ਉਹਨਾਂ ਨੇ। ਕੁੱਟਮਾਰ ਕਰਕੇ ਉਹ ਤੋਂ ਬਾਅਦ ਉਹ ਗੰਡਾਸਾ ਵੀ ਚੱਕ ਲਿਆਇਆ ਘਰੋਂ, ਆਂਦਾ ਵੀ ਅੱਜ ਇਹਨੂੰ ਮੈਂ ਛੱਡਣਾ ਨਹੀਂ, ਅੱਜ ਇਹਨੂੰ ਮਾਰਨਾ ਹੀ ਆ, ਮਾਰ ਕੇ ਹੀ ਛੱਡੂੰਗਾ। ਤੇ ਦੋ ਕੈਪਸੂਲ ਆਏ ਹੱਥ 'ਚ ਹੀ ਲਈ ਫਿਰਦਾ ਸੀ ਉਹ। ਪਹਿਲਾਂ ਸਾਡੇ ਦੋਤੇ ਨੇ ਮੰਗਿਆ, ਤੂੰ ਆਂਦਾ ਕੈਪਸੂਲ ਮੈਨੂੰ ਦੇ ਦੇ, ਨਸ਼ੇ ਦੇ ਉਹ ਕੈਪਸੂਲ ਸੀ, ਸਾਨੂੰ ਨਹੀਂ ਪਤਾ ਵੀ ਉਹਦੇ ਵਿੱਚ ਕੀ ਪਾਇਆ ਵਾ ਸੀ। ਆਂਦਾ ਅੱਜ ਇਹ ਤਾਂ ਮੱਖਣ ਵਾਸਤੇ ਹੀ ਆ, ਤੈਨੂੰ ਨਹੀਂ ਦੇਣੇ।
ਇਹ ਕਿਉਂਕਿ ਸਾਡਾ ਤਾਂ ਭਰਾ ਵਿਛੜਿਆ ਜੀ, ਸਾਨੂੰ ਪਤਾ ਨਿੱਕੀਆਂ ਨਿੱਕੀਆਂ ਬੱਚੀਆਂ ਜੀ, ਹੁਣ ਇਹਨਾਂ ਦਾ ਦੱਸੋ ਕੀ ਬਣੂਗਾ ਜੀ। ਉਹ ਬੰਦਿਆਂ ਨਾਲ ਆਪਾਂ ਨਾਂ ਤਾਂ ਨਹੀਂ ਲੈ ਸਕਦੇ ਕਿਸੇ ਦੇ ਵੀ, ਕਿਉਂਕਿ ਉਹ ਬੰਦੇ ਬਹੁਤ ਵੈਲੀ ਘੁਮਾਉਂਦੇ ਆ ਜੀ। ਉਹਨਾਂ ਨੇ ਤਾਂ ਜਿਵੇਂ ਮੰਨ ਲਓ ਅੱਜ ਤੋਂ ਸਾਲ ਪਹਿਲਾਂ ਵੀ ਉਹ ਕਿਸੇ ਨਾਲ ਲੜੇ ਸੀਗੇ ਜੀ, ਮੈਨੂੰ ਵੀ ਘਰੇ ਮਾਰਨ ਆਏ ਸੀ ਜੀ। ਮੈਂ ਤਾਂ ਹੀ ਨਹੀਂ ਬੋਲਿਆ, ਮੈਂ ਕਿਹਾ ਅਸੀਂ ਤਾਂ ਕਬੀਲਦਾਰ ਬੰਦੇ ਆ ਜੀ, ਇਹ ਬੰਦੇ ਤਾਂ ਆਪ ਵੈਲੀ ਆ ਵੀ ਇਹ ਤਾਂ ਹਰ ਇੱਕ ਨਾਲ ਹੀ ਲੜਦੇ ਕਰਦੇ ਆ। ਜੇ ਮੰਨ ਲਓ ਮੈਂ ਕੁਛ ਬੋਲਦਾ ਜੀ ਇਹਨਾਂ ਨੂੰ, ਕਿਉਂਕਿ ਮੈਂ ਤਾਂ ਬਾਹਰ ਅੰਦਰ ਜਾਂਦਾ ਰਹਿੰਦਾ ਜੀ ਦਿਹਾੜੀਆਂ ਦਾ ਕਰਕੇ, ਵੀ ਕਿਤੇ ਮੇਰੀ ਜੇ ਇਹਨਾਂ ਨੇ ਬਾਹਰੋਂ ਕਿਸੇ ਤੋਂ ਕੁੱਟਮਾਰ ਕਰਾਤੀ ਜੀ ਤੇ ਇਹਨਾਂ ਦਾ ਆਪਾਂ ਕੀ ਕਰ ਲਾਂਗੇ ਜੀ।
ਤੁਸੀਂ ਵੇਖ ਰਹੇ ਹੋ SACH DI PADTAL ਤੇ ਅਸੀਂ ਅੱਜ ਇਸ ਵਕਤ ਬੈਠੇ ਹਾਂ ਪਿੰਡ ਚੰਦਭਾਨ ਦੇ ਵਿੱਚ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਹੈ। ਬਹੁਤ ਹੀ ਦੁਖਦਾਈ ਖਬਰ ਹੈ। 26 ਸਾਲ ਦੇ ਨੌਜਵਾਨ ਦੀ ਮੌਤ ਹੋਈ ਹੈ। ਤਿੰਨ ਧੀਆਂ ਦਾ ਬਾਪ ਸੀ, ਛੋਟੇ ਛੋਟੇ ਬੱਚੇ ਹੈ। ਇੱਧਰ ਦਾਦੀ ਬੈਠੀ ਹੈ ਤੇ ਇੱਧਰ ਇਹਨਾਂ ਦੇ ਘਰ ਵਾਲੀ ਬੈਠੀ ਹੈ ਤੇ ਇਹ ਤਿੰਨ ਗੁੱਡੀਆਂ ਜਿਹੜਾ ਬਾਈ ਦੀ ਮੌਤ ਹੋਈ ਆ। ਮੌਤ ਦਾ ਕਾਰਨ ਕੀ ਹੈ, ਇਹ ਤਾਂ ਪਰਿਵਾਰ ਤੋਂ ਪੁੱਛਾਂਗੇ, ਜਾਣਕਾਰੀ ਲਵਾਂਗੇ ਜਿਹੜੇ ਨੌਜਵਾਨ ਦੀ ਮੌਤ ਹੋਈ ਆ ਕਿਸ ਤਰ੍ਹਾਂ ਹੋਈ ਆ। ਲੋਕ ਕੋਈ ਕੁਛ ਤਰ੍ਹਾਂ ਕਹਿੰਦਾ, ਕੋਈ ਕਿਸ ਤਰ੍ਹਾਂ ਕਹਿੰਦਾ। ਸਹੀ ਸੱਚਾਈ ਤਾਂ ਪਰਿਵਾਰ ਤੋਂ ਪਤਾ ਲੱਗਦਾ ਹੁੰਦਾ ਵੀ ਨੌਜਵਾਨ ਦੀ ਸਾਡੇ ਦੀ ਜਿਹੜੀ ਮੌਤ ਕਿੱਦਾਂ ਹੋਈ ਆ। ਮਾਤਾ, ਸਤਿ ਸ੍ਰੀ ਅਕਾਲ ਜੀ। ਨਾਮ ਕੀ ਸੀ ਮੁੰਡੇ ਦਾ?
ਮੱਖਣ ਸਿੰਘ ਆ ਜੀ।
ਮੱਖਣ ਸਿੰਘ। ਕਿੰਨੀ ਉਮਰ ਕਿੰਨੀ ਸੀ?
ਉਹਦੀ ਸੀਗੀ ਜੀ 26 ਕੁ ਸਾਲ ਦੀ ਉਮਰ ਹੈ।
26 ਸਾਲ। ਤੇ ਉਹਦੀ ਮੌਤ ਕਿਸ ਤਰ੍ਹਾਂ ਹੋਈ ਹੈ?
ਮੌਤ ਜੀ ਉਹਦੀ, ਇਹ ਮੁੰਡੇ ਗੋਭੀ ਆ ਜਿਹੜਾ, ਉਹ ਉਧਰ ਕਿਸੇ ਮੁੰਡੇ ਨਾਲ ਲੜਿਆ ਵਾ ਸੀ। ਮੇਰਾ ਪੁੱਤ ਤਾਂ ਖੜਾ ਬਾਹਰ ਚ ਜੂਸ ਪੀ ਜਾਂਦਾ, ਕੋਈ ਉਹਦੇ ਯਾਦ ਚੇਤੇ ਨਹੀਂ ਸੀ ਵੀ ਮੇਰੇ ਨਾਲ ਲੜਨਗੇ। ਉਹਨੂੰ ਆਂਦੇ ਕਿ ਵੀ ਤੂੰ ਉਹ ਕਿ ਹਾਂ ਕਿ ਤੂੰ ਉਹ ਮੁੰਡਿਆਂ ਨੂੰ ਕਿਉਂ ਬੁਲਾਇਆ? ਪਿੱਛੇ ਦੀ ਆ ਕੇ ਚੁੰਬੜ ਕੇ, ਉਹਦੇ ਪਹਿਲਾਂ ਵੀ ਲਾਈਟ ਲੱਗੀ ਸੀ ਸਿਰ 'ਚ ਉਹਦੇ, ਜਦੋਂ ਸਿਰ 'ਚ ਮੁੱਕੀ ਮਾਰੀ ਉਹ ਡਿੱਗ ਪਿਆ, ਉਹਦੀ ਉੱਠਣ ਦੀ ਪਹੁੰਚ ਨਹੀਂ ਪਈ। ਡਿੱਗੇ ਪਏ ਦੀ ਉਹਦੇ ਲੱਤਾਂ ਮਾਰੀ ਗਏ ਆ, ਮੁੜ ਕੇ ਬਹੁਤ ਉਹਦੀ ਕੁੱਟਮਾਰ ਕੀਤੀ ਉਹਨਾਂ ਨੇ। ਕੁੱਟਮਾਰ ਕਰਕੇ ਉਹ ਤੋਂ ਬਾਅਦ ਉਹ ਗੰਡਾਸਾ ਵੀ ਚੱਕ ਲਿਆਇਆ ਘਰੋਂ, ਆਂਦਾ ਵੀ ਅੱਜ ਇਹਨੂੰ ਮੈਂ ਛੱਡਣਾ ਨਹੀਂ, ਅੱਜ ਇਹਨੂੰ ਮਾਰਨਾ ਹੀ ਆ, ਮਾਰ ਕੇ ਹੀ ਛੱਡੂੰਗਾ। ਘੰਟੇ ਬਾਅਦ ਮੇਰੇ ਪੁੱਤ ਨਾਲ ਮਿੱਠਾ ਹੋ ਗਿਆ ਤੇ ਕਹਿੰਦਾ ਮੈਥੋਂ ਗਲਤੀ ਹੋ ਗਈ ਮੱਖਣਾ, ਮੇਰਾ ਬਲੱਡ ਵੱਧ ਗਿਆ ਸੀ, ਆ ਜਾ ਬਰਿਆ ਕੇ ਆਪਦੇ ਘਰੇ ਗਿਆ।
ਮਗਰ ਉਹਦੇ ਮੈਂ ਵੀ ਜਾ ਵੜੀ, ਉੱਥੇ ਉਹਨਾਂ ਦੀ ਡੇਕ ਥੱਲੇ ਬੈਠੇ ਆ। ਮੇਰੇ ਸਾਹਮਣੇ ਉਹਨੂੰ ਦੋ ਕੈਪਸੂਲ ਦਿੱਤੇ ਆ ਉਹਨਾਂ ਨੇ, ਮੈਨੂੰ ਨਹੀਂ ਪਤਾ ਵੀ ਉਹ ਕੈਪਸੂਲਾਂ 'ਚ ਮੇਰੇ ਸਾਹਮਣੇ ਦਿੱਤੇ ਜੀ ਜਮਾ।
ਤੁਹਾਡੇ ਸਾਹਮਣੇ ਦਿੱਤੇ ਆ? ਜਦੋਂ ਦੋ ਕੈਪਸੂਲ ਦਿੱਤੇ ਤੇ ਤੁਸੀਂ ਕਿਹਾ ਨਹੀਂ ਵੀ ਇਹ ਕੈਪਸੂਲ ਕਾਹਦੇ ਦੇ ਰਹੇ ਹੋ?
ਪਤਾ ਨਹੀਂ ਜੀ, ਮੈਨੂੰ ਕੁਛ ਨਹੀਂ ਪਤਾ ਲੱਗਿਆ। ਉਹਨੇ ਮੇਰੇ ਸਾਹਮਣੇ ਜਮਾ ਉਹ ਮੈਲੇ ਕੈਪਸੂਲ ਹੈ, ਉਹ ਜਦੋਂ ਕੈਪਸੂਲ ਦੇ ਤੇ ਉਹਨੇ, ਉਦੋਂ ਬਾਅਦ ਮੈਂ ਦੁਕਾਨ ਤੇ ਜਾ ਵੜੀ, ਜਾ ਕੇ ਮੈਨੂੰ ਆਂਦਾ ਮਾਂ, ਜਦੋਂ ਦੇ ਮੈਂ ਉਹਨਾਂ ਦੇ ਘਰੋਂ ਕੈਪਸੂਲ ਖਾਧੇ ਆ ਨਾ ਤੇ ਪਾਣੀ ਪੀਤਾ, ਮੇਰੇ ਢਿੱਡ ਨੂੰ ਫਰੇਮਾ ਹੋਣ ਲੱਗ ਗਿਆ, ਮੇਰਾ ਢਿੱਡ ਆਕੜ ਗਿਆ। ਉਦੋਂ ਬਾਅਦ ਆਥਣੇ ਫੇਰ ਉਹ ਬਰਿਆ ਕੇ ਲੈ ਗਿਆ। ਉਦੋਂ ਬਾਅਦ ਸਾਨੂੰ ਨਹੀਂ ਪਤਾ ਵੀ ਉਹਨਾਂ ਨੇ ਕੀ ਦਿੱਤਾ ਕੀ ਨਹੀਂ। ਦੇਣ ਸਾਰ ਉਹ ਘਰੋਂ ਜਿੰਦੇ ਲਾ ਕੇ ਭੱਜ ਗਏ। ਸਾਨੂੰ ਤਾਂ ਕੋਈ ਪਤਾ ਵੀ ਨਹੀਂ ਸੀ ਵੀ ਇਹਨਾਂ ਨੇ ਦਿੱਤਾ। ਹਰ ਵਕਤ ਉਹਦੇ ਨਾਲ ਰਹਿੰਦੇ ਸੀ ਉਹ।
ਨਹੀਂ, ਪਹਿਲਾਂ ਤੁਸੀਂ ਕਹਿੰਦੇ ਆ ਵੀ ਉਹਨੂੰ ਘਰੋਂ ਬੁਲਾਇਆ, ਘਰੋਂ ਬੁਲਾਇਆ ਪਹਿਲਾਂ, ਫਿਰ ਤੁਸੀਂ ਕਹਿੰਦੇ ਸਿਰ 'ਚ ਮੁੱਕੀ ਮਾਰੀ।
ਹਾਂਜੀ, ਘਰੋਂ ਬੁਲਾਇਆ ਜੀ। ਮੁੱਕੇ ਉੱਤੇ ਬਾਹਰ 'ਚ ਖੜਾ ਜੂਸ ਪੀਂਦਾ ਜੀ। ਲੜਿਆਂ ਤੋਂ ਬਾਅਦ ਫੇਰ ਉਹਨੂੰ ਬੁਲਾਇਆ ਉਹਨਾਂ ਨੇ ਵੀ ਸਾਥੋਂ ਗਲਤੀ ਹੋ ਗਈ।
ਨਹੀਂ, ਮੁੱਕੀ ਕਦੋਂ ਮਾਰੀ? ਜਦੋਂ ਜੂਸ ਪੀਂਦਾ ਸੀ?
ਜਦੋਂ ਜੂਸ ਪੀਂਦਾ, ਹੱਥ 'ਚ ਉਹਦੇ ਜੱਗ ਆ, ਜੱਗ ਉਹਦੇ ਹੱਥ 'ਚੋਂ ਨਾਲੀ 'ਚ ਡਿੱਗ ਪਿਆ, ਨਾਲੀ 'ਚ ਹੀ ਮੁੰਡਾ ਡਿੱਗ ਪਿਆ ਸਾਰਾ ਗਾਰੇ।
ਮੁੰਡੇ ਨੇ ਕੁੱਟਿਆ ਤੁਹਾਡੇ ਨੂੰ?
ਬਹੁਤ ਜ਼ਿਆਦਾ ਕੁੱਟਮਾਰ ਕੀਤੀ ਉਹਨੇ।
ਅੱਛਾ, ਉਸ ਤੋਂ ਬਾਅਦ ਫਿਰ ਉਹ ਘਰੇ ਲੈ ਜਾਂਦੇ ਆਪਦੇ?
ਘਰੇ ਉਦੋਂ ਬਾਅਦ ਲੈ ਕੇ ਗਏ, ਆਂਦੇ ਸਾਥੋਂ ਗਲਤੀ ਹੋ ਗਈ, ਸਾਡਾ ਬਲੱਡ ਵੱਧ ਗਿਆ ਸੀ, ਕੋਈ ਨਹੀਂ ਮੱਕਣਾ ਭਾਈ, ਸਾਥੋਂ ਗਲਤੀ ਹੋ ਗਈ ਤੇ ਤੂੰ ਐ ਨਾ ਕਰ, ਆ ਜਾ, ਉੱਧਰ ਚੱਲ ਗਏ। ਬਰਿਆ ਕੇ ਘਰੇ ਰਹਿ ਗਏ। ਸਾਨੂੰ ਪਤਾ ਨਹੀਂ ਸੀ ਕਿਉਂ ਹਰ ਵਕਤ ਉਹ ਇਕੱਠੇ ਰਹਿੰਦੇ ਸੀ ਵੀ ਇਹਦੇ ਨਾਲ ਐਂ ਕਰਨਗੇ ਬਰਾ ਕੇ। ਮੈਂ ਵੀ ਕਹਿਤਾ, ਮੈਂ ਕਿਹਾ ਚੱਲ ਇਹਨਾਂ ਦਾ ਟਿਕਾ ਹੋ ਗਿਆ, ਵੱਡੀ ਲੜਾਈ ਨਾ ਪਈ ਕਿ ਚੱਲ ਕੋਈ ਨਹੀਂ, ਵਧੀਆ ਹੋ ਗਿਆ, ਟੇਕ ਗਏ। ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਮੇਰੇ।
ਕੈਪਸੂਲ ਉਸ ਤੋਂ ਬਾਅਦ ਦਿੱਤੇ ਆ?
ਹਾਂਜੀ, ਜਦੋਂ ਘਰੇ ਆਪਦੇ ਲੈ ਕੇ ਗਏ ਆ ਕੁੱਟੇ ਤੋਂ ਬਾਅਦ,
ਜੀ।
ਦੋ ਕੁੱਟੇ ਤੋਂ ਬਾਅਦ ਦੋ ਕੈਪਸੂਲ ਆਏ, ਹੱਥ 'ਚ ਹੀ ਲਈ ਫਿਰਦਾ ਸੀ ਉਹ। ਪਹਿਲਾਂ ਸਾਡੇ ਦੋਤੇ ਨੇ ਮੰਗਿਆ, ਤੂੰ ਆਂਦਾ ਕੈਪਸੂਲ ਮੈਨੂੰ ਦੇ ਦੇ, ਨਸ਼ੇ ਦੇ ਉਹ ਕੈਪਸੂਲ ਸੀ। ਸਾਨੂੰ ਨਹੀਂ ਪਤਾ ਵੀ ਉਹਦੇ ਵਿੱਚ ਕੀ ਪਾਇਆ ਵਾ ਸੀ। ਆਂਦਾ ਅੱਜ ਇਹ ਤਾਂ ਮੱਖਣ ਵਾਸਤੇ ਹੀ ਆ, ਤੈਨੂੰ ਨਹੀਂ ਦੇਣੇ।
ਤੁਸੀਂ ਇਹ ਕਿਵੇਂ ਸਾਬਤ ਕਰ ਸਕਦੇ ਹੋ ਵਾਕਈ ਨਸ਼ੇ ਦੇ ਸੀ? ਕੋਈ ਦਰਦ ਦੇ ਵੀ ਹੋ ਸਕਦੇ ਆ ਵੀ ਸਿਰ 'ਚ ਸੱਟ ਮਾਰੀ ਸੀ, ਚੱਲ ਦਰਦ ਘਟ ਜੇਦਾ।
ਨਹੀਂ ਜੀ, ਜੇ ਉਹ ਦਰਦ ਦੇ ਹੁੰਦਾ ਮੇਰਾ ਪੁੱਤ ਮਰਦਾ ਨਹੀਂ ਸੀ।
ਨਹੀਂ, ਕੋਈ ਪਹਿਲਾਂ ਵੀ ਤੁਹਾਡੀ ਆਪਦੀ ਅਣਬਣ ਹੋਈ ਆ?
ਪਹਿਲਾਂ ਮਾੜ ਮੋਟ ਜਵਾਕਾਂ ਨਾਲ ਲੜ ਪੈਂਦੇ ਸੀ, ਉਹ ਤਾਂ ਘਰੇ ਬਹਿਣ ਹੀ ਨਹੀਂ ਸੀ ਦਿੰਦੇ ਮੇਰੇ ਪੁੱਤ ਨੂੰ, ਉਹਦੀ ਸੱਦ ਕੇ ਲੈ ਜਾਂਦੇ ਸੀ, ਹਰ ਵਕਤ ਉਹਨਾਂ ਦੇ ਨਾਲ ਹੀ ਰਹਿੰਦੇ ਸੀ।
ਯਾਰ ਦੋਸਤ ਸੀ ਪੂਰੇ?
ਪੂਰੇ ਯਾਰ ਦੋਸਤ ਸੀ, ਮੇਰੀ ਰਿਸ਼ਤੇਦਾਰੀ ਵੀ ਰਲਦੀ ਸੀ ਉਹਨਾਂ ਨਾਲ। ਮੈਂ ਉਸ ਮੇਰੀ ਉਹ ਸਕੀ ਮਾਸੀ ਦੇ ਪੋਤੇ ਸੀਗੇ ਜੀ।
ਕੀ ਕੀ ਰਿਸ਼ਤੇਦਾਰੀ ਰਲਦੀ ਸੀ ਤੁਹਾਡੀ? ਸਕੀ ਮਾਸੀ ਦੇ ਪੋਤੇ ਸੀ?
ਹਾਂਜੀ, ਉਹਨਾਂ ਦੀ ਦਾਦੀ ਨੇ ਮੇਰਾ ਰਿਸ਼ਤਾ ਕਰਾਇਆ ਸੀ। ਮੈਂ ਉਸ ਰਿਸ਼ਤੇਦਾਰੀ 'ਚ ਰਹਿ ਜਾਂਦੀ ਸੀ। ਅੱਗੇ ਵੀ ਬਹੁਤ ਸਾਰੀ ਜਿਹਦੇ ਉਹ ਜਵਾਕਾਂ ਨਾਲ, ਪਰ ਉਹ ਮੇਰਾ ਪੁੱਤ ਸਾਰਦਾ ਨਹੀਂ ਸੀ ਉਹਨਾਂ ਬਿਨਾਂ। ਤੇ ਤਾਈਆਂ ਘਟਨਾ ਵਾਪਰ ਗਈ ਮੇਰੇ ਪੁੱਤ ਨਾਲ।
ਅੱਜ ਕਿੰਨੇ ਦਿਨ ਹੋ ਗਏ ਘਟਨਾ ਵਾਪਰੀ ਨੂੰ?
ਇਹ ਘਟਨਾ ਜੀ ਵਾਪਰੀ ਆ ਸ਼ਨੀਵਾਰ ਨੂੰ, ਉਹਨਾਂ ਨੇ ਉਹਨੂੰ ਦਿੱਤਾ ਕੁਛ, ਐਤਵਾਰ ਨੂੰ ਮੇਰੇ ਪੁੱਤ ਦੀ ਮੌਤ ਹੋ ਗਈ।
ਪੋਸਟਮਾਰਟਮ ਹੋਇਆ ਉਹਦਾ?
ਹਾਂਜੀ, ਹੋਇਆ।
ਪੋਸਟਮਾਰਟਮ ਰਿਪੋਰਟ 'ਚ ਕੀ ਆਇਆ?
ਹਜੇ ਰਿਪੋਰਟ ਉਹਦੀ ਆਈ ਨਹੀਂ। ਉਹ ਅਸੀਂ ਉਹਦੀ ਰਿਪੋਰਟ ਖਾਈ ਆ, ਸਾਰਾ ਕੁਝ ਕਰਿਆ, ਹਜੇ ਤੱਕ ਕਿਸੇ ਨੇ ਕੁਝ ਵੀ ਨਹੀਂ ਕਰਿਆ, ਉਹਨਾਂ ਨੂੰ ਫੜਿਆ ਨਹੀਂ, ਘਰੋਂ ਉਹ ਭੱਜੇ ਵੇ ਆ, ਕੇਰਾਂ ਵੀ ਪੁਲਿਸ ਉਹਨਾਂ ਦੇ ਘਰੇ ਨਹੀਂ ਆਈ।
ਨਹੀਂ, ਤੁਸੀਂ ਥਾਣੇ ਇਸ ਦੀ ਇਤਲਾਹ ਦਿੱਤੀ ਹੋਈ ਆ?
ਦਿੱਤੀ ਆ ਜੀ, ਘਰੇ ਆ ਕੇ ਸਾਥੋਂ ਬਿਆਨ ਵੀ ਲੈ ਕੇ ਗਏ ਆ ਮੁਲਾਜ਼ਮ।
ਪੁਲਿਸ ਆ ਕੇ ਬਿਆਨ ਲੈ ਜਾਂਦੀ ਆ। ਅੱਜ ਬਿਆਨ ਲੈ ਕੇ ਗਏ ਨੂੰ ਕਿੰਨੇ ਦਿਨ ਹੋ ਗਏ?
ਬਿਆਨ ਜੀ ਜਿੱਦੇ ਉਹਨਾਂ ਦੀ ਮੌਤ ਹੋਈ ਹੈ, ਸ਼ਸ਼ਕਾਰ।
18 ਤਰੀਕ ਦੀ।
ਹਾਂਜੀ, ਐਤਵਾਰ ਦਾ ਦਿਨ।
ਅੱਜ 23 ਤਰੀਕ ਹੋ ਗਈ, 5 ਦਿਨ ਹੋ ਗਏ ਬਿਆਨ ਲੈ ਕੇ ਗਏ ਨੂੰ।
ਹਾਂਜੀ।
ਕੋਈ ਕਾਰਵਾਈ ਨਹੀਂ ਕਰੀ ਪੁਲਿਸ ਨੇ?
ਕੋਈ ਕਾਰਵਾਈ ਨਹੀਂ ਕਰੀ। ਸਾਨੂੰ ਇਹੀ ਕਹਿ ਦਿੰਦੇ ਆ ਰਿਪੋਰਟ ਆ ਜਾਣ ਦਿਓ, ਰਿਪੋਰਟ ਆ ਜਾਣ ਦਿਓ। ਜਦੋਂ ਮੇਰੇ ਪੁੱਤ ਦੀ ਇੰਨੀ ਦੁਨੀਆ ਦੇ ਸਾਹਮਣੇ ਕੁੱਟਮਾਰ ਹੋਈ ਹੈ, ਗਵਾਹਾਂ ਨੇ ਗਵਾਹੀ ਵੀ ਦਿੱਤੀ ਆ ਵੀ ਹਾਂ ਕੁੱਟਮਾਰ ਸਾਡੇ ਸਾਹਮਣੇ ਹੋਈ ਹੈ, ਫੇਰ ਵੀ ਉਹਨਾਂ ਨੇ ਕੁਛ ਨਹੀਂ ਕਰਿਆ।
ਜਿਹੜੇ ਪਿੰਡ ਦੇ ਵਿੱਚ ਲੋਕ ਗੱਲਾਂ ਕਰਦੇ ਆ, ਅਫਵਾਹਾਂ ਉਡਾ ਰਹੇ ਆ, ਕਿ ਉਹ ਅਫਵਾਹ ਇੱਕ ਜਿਹੜੀ ਕਹਿੰਦੇ ਕਿ ਉਹਦੀ ਮੌਤ ਜਿਹੜੀ?
ਉਹ ਤਾਂ ਫਾਹ ਹੈ ਜੀ, ਉਹ ਤਾਂ ਨਾ ਜਿੱਥੋਂ ਵੀ ਮਰਜ਼ੀ ਪੁੱਛ ਸਕਦੇ ਆ। ਬਾਕੀ ਸਿਰੇ ਡਾਕਟਰਾਂ ਨੇ ਵੇਖਣ ਸਾਰ ਕਹਿਤਾ ਵੀ ਨਾ ਤਾਂ ਇਹ ਨਸ਼ੇ ਵਾਲਾ ਬੰਦਾ, ਇਹਨੂੰ ਇਹ ਜੀ ਕੋਈ ਗੱਲ ਨਹੀਂ। ਉੱਥੇ ਉਹਨਾਂ ਨੇ ਉਦੋਂ ਉਹਨਾਂ ਨੇ ਵੀ ਨਾਲ ਦੀ ਨਾਲ ਹੀ ਪੁਲਿਸ ਮੰਗਾ ਲਈ ਸੀ ਵੀ ਇਹਦੇ ਨਾਲ ਕੋਈ ਚਾਂਸ ਵਾਪਰਿਆ ਵਾ। ਸਾਨੂੰ ਵੇਖ ਕੇ ਹੀ ਉਹਨਾਂ ਨੇ ਕਹਿਤਾ ਸੀਗਾ।
ਨਹੀਂ, ਤੁਸੀਂ ਸੁਣਿਆ ਤਾਂ ਹੋਣਾ ਇਹ ਅਫਵਾਹਾਂ ਜੋ ਗੱਲ ਕਰ ਰਹੇ ਹਾਂ ਅਸੀਂ ਵੀ, ਲੋਕ ਵੀ ਕਰ ਰਹੇ ਆ ਵੀ ਚਿੱਟੇ ਨਾਲ ਮੌਤ ਹੋਈ ਆ।
ਜੀ ਅਸੀਂ ਤਾਂ ਰਾਤ ਦੀ ਫਾਹ ਹੀ ਸੁਣੀ ਹੈ।
ਅਫਵਾਹਾਂ ਤਾਂ ਲੋਕ ਉਡਾ ਰਹੇ ਸੀ ਨਾ ਬਹੁਤ ਜ਼ਿਆਦਾ।
ਨਹੀਂ ਜੀ, ਕੋਈ ਚਿੱਟੇ ਨਾਲ ਮੌਤ ਨਹੀਂ ਹੋਈ ਮੇਰੇ ਪੁੱਤ ਦੀ। ਚਿੱਟਾ
ਨਹੀਂ, ਵੈਸੇ ਅਫਵਾਹਾਂ ਤਾਂ ਉਡਾ ਰਹੇ ਸੀ ਨਾ ਲੋਕ।
ਲੋਕਾਂ ਨੇ ਡਾਈ ਆ ਜੀ ਫਾਹ, ਸਾਡੇ ਕੋਲੇ ਰਾਤ ਹੀ ਗੱਲ ਆਈ ਆ ਵੀ ਲੋਕਾਂ ਨੇ ਆਹ ਫਾਹ ਡਾਤੀ,
ਅਫਵਾਹਾਂ ਤਾਂ ਤਾਂ ਹੀ
ਹੂੰ
ਪਰ ਸਾਨੂੰ ਨਹੀਂ।
ਡਾ ਰਹੇ ਨਾ ਜੀ, ਉਹਨਾਂ ਨੂੰ ਆਇਆ ਵੀ ਸਾਡੇ ਤੇ।
ਅੱਗੇ ਜਾਓ, ਅੱਗੇ ਜਾਓ ਪ੍ਰਧਾਨ ਜੀ। ਹੂੰ
ਸਰ, ਅਫਵਾਹਾਂ ਤਾਂ ਉਹ ਤਾਂ ਹੀ ਡਰ ਰਹੇ ਨਾ ਜੀ ਵੀ ਅਸੀਂ ਮੀਡੀਆ ਸਾਹਮਣੇ ਇਹ ਪੇਸ਼ ਕਰ ਦਿਆਂਗੇ ਵੀ ਉਹਦੀ ਡੈਥ ਸਾਡੇ ਕਾਰਨ ਨਹੀਂ ਹੋਈ, ਵੀ ਨਸ਼ੇ ਦੇ ਕਰਕੇ ਹੋਈ ਵੀ ਆ। ਕਿਉਂਕਿ ਆਪਾਂ ਕੁਛ ਵੀ ਹੋਈ, ਕਿਉਂਕਿ ਸਾਡਾ ਤਾਂ ਭਰਾ ਵਿਛੜਿਆ ਜੀ, ਸਾਨੂੰ ਪਤਾ ਨਿੱਕੀਆਂ ਨਿੱਕੀਆਂ ਬੱਚੀਆਂ ਜੀ, ਹੁਣ ਇਹਨਾਂ ਦਾ ਦੱਸੋ ਕੀ ਬਣੂਗਾ ਜੀ। ਬਾਕੀ ਜੇ ਮੰਨ ਲਓ ਸੱਚ ਆਈਦੇ ਹੁੰਦੇ, ਜਦੋਂ ਮੰਨ ਲਓ ਜੀ ਉਹਨਾਂ ਨੇ ਉਹਦੀ ਕੁੱਟਮਾਰ ਕੀਤੀ, ਨਸ਼ੇ 'ਚ ਕੁਛ ਦਿੱਤਾ, ਤੇ ਉਹ ਉਹਦੀ ਨਾਲ ਦੀ ਨਾਲ ਹੀ ਜੀ ਰਾਤ ਨੂੰ 9:30 ਵਜੇ ਘਰੋਂ ਭੱਜ ਗਈ। ਜੇ ਸੱਚੇ ਹੁੰਦੇ ਇੱਥੇ ਆ ਕੇ ਬਹਿੰਦੇ, ਸਾਨੂੰ ਕਹਿ ਦਿੰਦੇ ਵੀ ਸਾਥੋਂ ਤਾਂ ਹੋ ਗਈ ਗਲਤੀ, ਕੁੱਟਮਾਰ ਹੋ ਗਈ, ਸਾਡੇ ਵਿੱਚ ਆ ਕੇ ਬਹਿੰਦੇ ਤੇ ਸਾਨੂੰ ਕਹਿੰਦੇ ਵੀ ਅਸੀਂ ਇੱਥੇ ਖੜ੍ਹੇ ਹਾਂ, ਵੀ ਜਿਹੜਾ ਕੁਛ ਕਰਨਾ ਤੁਸੀਂ ਕਰ ਲਓ। ਫਿਰ ਉਹ ਭੱਜਦੇ ਨਾ ਜੀ ਘਰੋਂ, ਕਿਉਂਕਿ ਪਹਿਲਾਂ ਉਹਦੀ ਮਾਂ ਇੱਥੇ ਪਣਛੱਕੇ ਲਈ ਗਈ ਜੀ। ਜਦੋਂ ਉਹਨੂੰ ਲੱਗ ਗਿਆ ਪਤਾ ਵੀ ਮੁੰਡੇ ਦੀ ਡੈਥ ਹੋ ਚੁੱਕੀ ਆ, ਤੇ ਉਹ ਨਾਲ ਦੀ ਨਾਲ ਹੀ ਉਹ ਘਰੋਂ ਭੱਜ ਗਈ। ਜਦੋਂ ਉਹਦਾ ਭਰਾ ਹੈਗਾ ਜੀ, ਉਹ ਵੀ ਸਾਡੇ ਘਰੇ ਲੜਨ ਆਇਆ ਜੀ। ਕਿਉਂਕਿ ਹੁਣ ਤੁਸੀਂ ਵੇਖ ਲਓ ਜੀ, ਸਾਡੇ ਘਰੇ ਤਾਂ ਐਡੀ ਗੱਲਬਾਤ ਹੋਈ ਪਈ ਆ ਜੀ, ਕਿੱਥੇ ਤਾਂ ਬੰਦੇ ਨੇ ਸਾਥ ਦੇਣਾ ਸੀ ਵੀ ਚੱਲ ਕੋਈ ਨਹੀਂ ਬਈ, ਵੀ ਜਿਹੜਾ ਕੁਛ ਮੇਰੇ ਭਰਾ ਨੇ ਕਰਤਾ ਵੀ ਉਹਦੇ ਨੂੰ ਮੈਂ ਮਾਫੀ ਮੰਗਦਾ, ਪਰ ਸਾਡੇ ਘਰੇ ਉਹ ਲੜਨ ਆਇਆ ਜੀ ਬੰਦਾ। ਹੁਣ ਤੁਸੀਂ ਦੱਸੋ ਜੀ, ਸਾਡੇ ਨਾਲ ਤਾਂ ਐਡੀ ਗੱਲਬਾਤ ਹੋ ਚੁੱਕੀ ਆ, ਸਾਡੀ ਤਾਂ ਨਾਲ ਦੀ ਬਾਂਹ ਟੁੱਟ ਚੁੱਕੀ ਆ ਜੀ, ਵੀ ਹੁਣ ਅਸੀਂ ਕੀ ਕਰੀਏ ਕੀ ਨਾ ਜੀ। ਮੈਂ ਪੈਰ ਤੋਂ ਹੈਂਡੀਕੈਪਟ ਆ ਜੀ, ਮੇਰੇ ਭਰਾ ਦੀ ਬਾਂਹ ਵੱਢੀ ਆ ਜੀ, ਸਾਡੇ ਤਾਂ ਬਸ ਉਹੀ ਇਕੱਲਾ ਸੀਗਾ ਜੀ।
ਤੁਸੀਂ ਕਿੰਨੇ ਭੈਣ ਭਰਾ?
ਅਸੀਂ ਤਿੰਨ ਚਾਰ ਭੈਣ ਭਰਾ ਜੀ, ਇੱਕ ਭੈਣ ਆ ਜੀ, ਉਹ ਫਰੀਦਕੋਟ ਵਿਆਹੇ ਨੇ।
ਜਿਹੜਾ ਇਹ ਬਾਈ ਵਿਆਹਿਆ ਹੋਇਆ ਸੀ, ਸਭ ਤੋਂ ਵੱਡਾ ਭਰਾ ਸੀ ਤੁਹਾਡਾ?
ਸਾਰਿਆਂ ਤੋਂ ਛੋਟਾ ਜੀ।
ਛੋਟਾ ਜੀ, ਸਾਰਿਆਂ ਤੋਂ ਛੋਟਾ।
ਤੁਸੀਂ ਚਾਰ ਭੈਣ ਭਰਾ, ਇੱਕ ਭੈਣ ਆ ਤੇ ਤਿੰਨ ਭਰਾ ਤੁਸੀਂ, ਤੇ ਤਿੰਨਾਂ ਭਰਾਵਾਂ ਦੇ ਵਿੱਚ ਦੋ ਤੁਸੀਂ ਹੈਂਡੀਕੈਪਟ ਆ।
ਹਾਂਜੀ ਹਾਂਜੀ ਹਾਂਜੀ। ਮੇਰਾ ਡੈਡੀ ਸਾਹਿਬ, ਮੇਰੇ ਡੈਡੀ ਸੀਗੇ ਜੀ, ਅਸੀਂ ਵਾਹਣ ਠੇਕੇ ਤੇ ਲੈਂਦੇ ਹੁੰਦੇ ਸੀਗੇ ਜੀ, ਉਹ ਹਨੇਰੇ ਆਈ ਜਾਂਦੇ ਸੀਗੇ, ਉਹਨਾਂ ਦਾ ਵੀ ਐਕਸੀਡੈਂਟ ਹੋ ਗਿਆ ਸੀ। ਐਕਸੀਡੈਂਟ ਕਰਕੇ ਉਹਨਾਂ ਦੇ ਉੱਤੋਂ ਦੀ ਟਰੱਕ ਲੰਘ ਗਿਆ ਸੀਗਾ ਜੀ। ਟਰੱਕ ਕਰਕੇ ਉਹਨਾਂ ਦੀ ਲੱਤ ਦੇ ਉੱਤੋਂ ਦੀ ਜਦੋਂ ਟਰੱਕ ਲੰਘੇ, ਆਪਰੇਸ਼ਨ ਅਸੀਂ ਕਰਾਏ, ਪਰ ਆਪਰੇਸ਼ਨ ਨਾਲ ਕੁਛ ਨਹੀਂ ਬਣਿਆ ਜੀ, ਕਿਉਂਕਿ 3-4 ਸਾਲ ਤਾਈਂ ਜਿਉਂਦੇ ਰਹੇ ਡੈਡੀ ਜੀ। ਅਤੇ ਉਹ ਤੋਂ ਬਾਅਦ ਉਹਨਾਂ ਦੇ ਇਨਫੈਕਸ਼ਨ ਜਦੋਂ ਹੋ ਗਈ ਜੀ, ਅਤੇ ਉਹਨਾਂ ਦੀ ਲੱਤ ਕਟਾਉਣੀ ਪਈ, ਅਤੇ ਉਹ ਤੋਂ ਬਾਅਦ ਅਚਾਨਚੱਕ ਉਹਨਾਂ ਦੀ ਡੈਥ ਹੋ ਚੁੱਕੀ ਸੀਗੀ ਜੀ, ਸਾਇਲੈਂਟ ਅਟੈਕ ਨਾਲ ਜੀ।
ਪਰ ਵੀ ਬਸ ਸਾਡਾ ਤਾਂ ਇਕੱਲਾ ਆਹੀ ਆਸਰਾ ਸੀਗਾ ਜੀ ਮੱਖਣ, ਜਿਹੜਾ ਵੀ ਸਾਰਿਆਂ ਨਾਲ ਸਾਡੇ ਨਾਲ ਸਾਰਿਆਂ ਨਾਲ ਵਧੀਆ ਸੀ ਅਸੀਂ। ਮੱਖਣ ਜੀ ਨਾਲ ਵੀ ਮਾੜਾ ਮੋਟਾ ਆਹ ਆਪਣੇ ਪਿੰਡ ਕੁੜੀ ਦਾ ਵੀ ਆਹ ਕੱਪੜੇ ਕੁੱਪੜੇ ਦਾ ਉਹ ਕਰਦੇ ਸੀਗੇ ਜੀ, ਵੀ ਸਰਦੀ ਵਾਲੇ ਕੱਪੜੇ ਕੁੱਪੜੇ ਵੇਚਦੇ ਹੁੰਦੇ ਸੀਗੇ ਜੀ, ਵਿੱਚ ਹੀ ਮੰਡੀ ਦਾ ਸੀਜ਼ਨ ਲਾਉਂਦੇ ਸੀਗੇ ਜੀ।
ਮੰਡੀ ਦਾ ਰੋੜੀ ਪੂਰੇ ਸੀਜ਼ਨ ਲਾ ਕੇ ਆਇਆ।
ਕਿਉਂਕਿ ਤੁਸੀਂ ਐਂ ਸਮਝ ਲਓ ਜੀ, ਜੇ ਮੰਨ ਲਓ ਉਹ ਨਸ਼ਾ ਪੱਤਾ ਕਰਦਾ ਜੀ, ਪਰ ਕੋਈ ਨਸ਼ੇ ਪੱਤੇ ਵਾਲਾ, ਕਿਉਂਕਿ ਉਹ ਤਾਂ ਨਸ਼ੇ ਪੱਤੇ ਤੋਂ ਬਗੈਰ ਉੱਠ ਵੀ ਨਹੀਂ ਸਕਦਾ ਹੁੰਦਾ ਜੀ। ਫਿਰ ਰੋੜੀ ਕਪੂਰਾ ਉਹ ਲਾ ਕੇ ਆਏ ਆ ਜੀ ਆਪਣਾ ਸੀਜ਼ਨ। ਉੱਥੇ ਤੁਸੀਂ ਦੁਕਾਨਦਾਰੀ 'ਚੋਂ ਕਿਤੋਂ ਵੀ ਬਿਆਨਬਾਜ਼ੀ ਕਰ ਸਕਦੇ ਹੋ ਵੀ ਜੇ ਕੋਈ ਨਸ਼ੇ ਪੱਤੇ ਵਾਲਾ ਹੁੰਦਾ ਤੇ ਉਹ ਸੀਜ਼ਨ ਕਿਵੇਂ ਲਾ ਸਕਦਾ ਸੀ ਜੀ। ਬਾਕੀ ਆਪਣੇ ਪਿੰਡ ਲਾਏ ਵੇ ਆ ਜੀ ਉਹਨੇ ਦੇਣਾ, ਕਿਉਂਕਿ ਨਸ਼ੇ ਪੱਤੇ ਵਾਲੇ ਬੰਦੇ ਤੋਂ ਤਾਂ ਤੁਰਿਆ ਹੀ ਮਸਾਂ ਜਾਂਦਾ ਹੁੰਦਾ ਜੀ, ਫਿਰ 50 ਕਿਲੋ ਦਾ ਬੰਦਾ ਗੱਟਾ ਕਿਵੇਂ ਚੱਕ ਲੈਂਦਾ ਜੀ। ਇਹ ਤਾਂ ਆਪਣੇ ਸਾਹਮਣੇ ਵੀ ਇਹ ਆ, ਜਿਹੜਾ ਮੰਨ ਲਓ ਵੀ ਲੋਕੀ ਕਹਿ ਰਹੇ ਆ ਵੀ ਚਿੱਟੇ ਨਾਲ ਹੋਈ ਆ, ਇਹ ਤਾਂ ਅਫਵਾਹਾਂ ਜੀ, ਕਿਉਂਕਿ ਉਹਨਾਂ ਦਾ ਮੇਨ ਪੁਆਇੰਟ ਵੀ ਅਸੀਂ ਉਹਨਾਂ ਦਾ ਐਂ ਆ ਵੀ ਅਸੀਂ ਜਿਹੜਾ ਮੇਨ ਪੁਆਇੰਟ ਵੀ ਮਰਡਰ ਆ, ਉਹ ਵੀ ਉਹ ਅਸੀਂ ਐਂ ਕਲੀਅਰ ਕਰ ਦਈਏ ਵੀ ਇਹ ਨਸ਼ੇ ਨਾਲ ਹੋਇਆ ਵਾ, ਵੀ ਸਾਡਾ ਇਹਦੇ ਨਾਲ ਕੋਈ ਲੱਲਾ ਖੱਖਾ ਨਹੀਂ। ਕਿਉਂਕਿ ਸਰ ਜੀ ਜੇ ਮੰਨ ਲਾ ਉਹ ਸੱਚੇ ਹੁੰਦੇ, ਗੋਬੀ ਸਿੰਘ ਉਹਨਾਂ ਦਾ ਹੱਕ ਨਹੀਂ ਸੀ ਬਣਦਾ ਜੀ ਉਹਦੇ 9:30 ਵਜੇ ਪਿੰਡ ਛੱਡ ਕੇ ਭੱਜਣ ਦਾ। ਉਹਦੀ ਮਾਂ ਉਹਨਾਂ ਨੂੰ ਚੜਾ ਕੇ ਆਈ ਆ ਜੀ ਬੱਸ 'ਚ।
ਹੁਣ ਜਿਹੜੀ ਰਿਪੋਰਟ ਆਉਣੀ ਹੈ ਉਹ ਕਦੋਂ ਆਊਗੀ ਤੁਹਾਡੀ, ਕੀ ਕਹਿੰਦੇ ਡਾਕਟਰ ਸਾਹਿਬ?
ਰਿਪੋਰਟ ਆ ਡਾਕਟਰ ਸਾਹਿਬ ਤਾਂ ਕਹਿੰਦੇ ਜਾਂਦੇ 10-12 ਦਿਨ ਲੱਗ ਸਕਦਾ ਜੀ, ਕਿਉਂਕਿ ਜੀ ਸਾਨੂੰ ਅਸੀਂ ਤਾਂ ਕਿਹੜਾ ਕਾਨੂੰਨ ਤੇ ਸਿੱਟੀ ਵੀ ਆਈ ਗੱਲਬਾਤ, ਕਿਉਂਕਿ ਸਾਨੂੰ ਐਂ ਅਸੀਂ ਤਾਂ ਗਰੀਬ ਬੰਦਿਆਂ ਦੀ ਦਿਹਾੜੀਆਂ ਲਾ ਲਾ ਕੇ ਟਾਈਮ ਪਾਸ ਕਰਦੇ ਜੀ। ਅਸੀਂ ਤਾਂ ਐਂ ਵੀ ਨਹੀਂ ਕਹਿ ਸਕਦੇ ਐਂ ਕਰ ਦਾਂਗੇ ਐਂ ਕਰ ਦਾਂਗੇ, ਕਿਉਂਕਿ ਹੁਣ ਸਾਨੂੰ ਤਾਂ ਐਂ ਆ ਵੀ ਸਾਡਾ ਨਾਲ ਦਾ ਭਰਾ ਉੱਠ ਗਿਆ ਜੀ, ਹੁਣ ਸਾਨੂੰ ਤਾਂ ਬੱਚਿਆਂ ਦੀ ਟੈਨਸ਼ਨ ਹੈ ਵੀ ਅਸੀਂ ਇਹਨਾਂ ਦਾ ਕੀ ਕਰੀਏ ਕੀ ਨਾ ਕਰੀਏ ਜੀ।
ਇਨਸਾਫ ਮਿਲਣਾ
ਇਨਸਾਫ ਮੰਗਣਾ ਮਿਲਣਾ ਚਾਹੀਦੀ ਬਸ, ਸਾਡੀ ਤਾਂ ਆਹੀ ਹੈ ਜੀ ਬਸ ਸਾਡੀ ਤਾਂ, ਕਿਉਂਕਿ ਕਾਨੂੰਨ ਦੀ ਵੀ ਨਹੀਂ ਅਸੀਂ ਕਿਸੇ ਚੀਜ਼ ਦੀ ਕੋਈ ਉਲੰਘਣਾ ਨਹੀਂ ਕਰਦੇ, ਕਿਉਂਕਿ ਮੈਂ ਤਾਂ ਆਪ ਜੀ ਪੈਂਡੀ ਪੈਰਾਂ ਤੋਂ ਹੈਂਡੀਕੈਪਟ ਹੀ, ਮੈਂ ਤਾਂ ਆਪ ਮਸਾਂ ਦਿਹਾੜੀਆਂ ਲਾ ਲਾ ਕੇ ਟਾਈਮ ਪਾਸ ਕਰਦਾ ਜੀ। ਪਿੰਡ 'ਚ ਕਿਸੇ ਤੋਂ ਵੀ ਪੁੱਛ ਸਕਦੇ ਹੋ ਤੁਸੀਂ ਵੀ ਸਾਡਾ ਕਿਸੇ ਨਾਲ ਕੀ ਲੜਾਈ ਝਗੜਾ ਸੀਗਾ ਜੀ ਕੀ ਨਹੀਂ, ਕਿਉਂਕਿ ਅਸੀਂ ਤਾਂ ਹਰ ਇੱਕ ਬੰਦੇ ਨੂੰ ਵਧੀਆ ਬਣਾ ਕੇ ਰੱਖਦੇ ਹਾਂ ਜੀ।
ਕੋਈ ਗੱਲਬਾਤ ਹੋਈ ਸੀ ਜਦੋਂ ਪਹਿਲਾਂ ਲੜਾਈ ਲੜੂਈ ਹੁੰਦੀ ਸੀ?
ਗੱਲਬਾਤ ਤਾਂ ਜੀ
ਮੇਰੇ ਨਾਲ ਨਹੀਂ, ਮੈਨੂੰ ਕੋਈ ਪਤਾ ਨਹੀਂ, ਮੇਰੇ ਨਾਲ ਕੋਈ ਗੱਲਬਾਤ ਨਹੀਂ।
ਕੋਈ ਗੱਲਬਾਤ ਨਹੀਂ ਹੋਈ?
ਨਹੀਂ, ਮੈਂ ਤਾਂ ਆਪਦੇ ਪੇਕੀ ਸੀਗੀ, ਮੈਨੂੰ ਨਹੀਂ ਪਤਾ।
ਇਹ ਤਾਂ ਪੇਕੀ ਸੀਗੀ।
ਲੜਾਈ ਤੋਂ ਬਾਅਦ ਤੁਸੀਂ ਇੱਥੇ ਆਏ ਹੋ? ਜਦੋਂ ਇਹਨਾਂ ਦੀ ਮੌਤ ਹੁੰਦੀ ਉਦੋਂ ਬੁਲਾਇਆ ਜਾਂਦਾ ਤੁਹਾਨੂੰ?
ਹਾਂਜੀ, ਉਦੋਂ ਬਾਅਦ ਆਈ ਹਾਂ ਮੈਂ।
ਜਿਵੇਂ ਪਰਿਵਾਰ ਵੀ ਦੱਸ ਰਿਹਾ, ਤੁਹਾਡੀ ਜਿਹੜੀ ਸੱਸ ਦੱਸ ਰਹੀ ਹੈ ਕਿ ਉਹ ਰਿਸ਼ਤੇਦਾਰੀ ਦੇ ਵਿੱਚੋਂ ਸੀ, ਤੁਹਾਡਾ ਬਹੁਤ ਪ੍ਰੇਮ ਸੀ, ਫਿਰ ਕਿੱਥੇ ਡਿਸਪਿਊਟ ਪੈ ਗਿਆ, ਲੜਾਈ ਹੋ ਗਈ ਤੁਹਾਡੀ?
ਮੈਨੂੰ ਨਹੀਂ ਪਤਾ ਜੀ ਲੜਾਈ ਦਾ, ਮੈਂ ਤਾਂ ਹੈ ਨਹੀਂ ਸੀ ਇਸ ਟਾਈਮ ਇੱਥੇ।
ਕਿ ਇਹ ਬੱਚੇ ਤੁਹਾਡੇ ਕਿੰਨੀ ਕਿੰਨੀ ਉਮਰ ਦੇ ਆ ਇਹ ਬੱਚੇ? ਵੱਡੀ ਗੁੱਡੀ ਕਿੰਨੀ ਉਮਰ ਦੀ ਹੈ?
ਉਹ ਹੈਗੀ ਆ ਜੀ 9 ਸਾਲ ਦੀ।
ਉਦੋਂ ਛੋਟੀ?
ਉਦੋਂ ਛੋਟੀ 5 ਸਾਲ ਦੀ।
5 ਸਾਲ ਦੀ। ਤੀਜੀ?
ਇਹ ਹੈਗੀ ਆ 1.5 ਸਾਲ ਦੀ।
1.5 ਸਾਲ। ਪਾਲ ਪੋਸ਼ਣ ਬੜਾ ਔਖਾ ਹੋ ਜਾਣਾ ਇਹਨਾਂ ਦਾ। ਹੁਣ ਬੱਚਿਆਂ ਦੀ ਕੇਅਰ ਕੌਣ ਕਰੂਗਾ ਵਿਚਾਰਿਆਂ ਦੀ? ਇਹਨਾਂ ਦੀ ਵੇਖੋ ਬਾਪ ਸੀ ਉਹ ਕਰਦੇ, ਤੁਸੀਂ ਤਾਂ ਆਪ ਪਹਿਲੇ ਤਿੰਨੇ ਦੋਨੇ ਹੈਂਡੀਕੈਪਟਾਂ, ਬਾਪ ਤੁਹਾਡਾ ਨਹੀਂ ਸਿਰ ਤੇ ਹੈਗਾ।
ਅਸੀਂ ਤਾਂ ਜੀ ਬਸ ਪੰਜਾਬ ਸਰਕਾਰ ਮੂਹਰੇ ਇੱਕ ਹੀ ਬੇਨਤੀ, ਅਸੀਂ ਕਹਿੰਦੇ ਸਾਨੂੰ ਇਨਸਾਫ ਮਿਲ ਜੇ, ਕਿਉਂਕਿ ਉਹ ਬੰਦਿਆਂ ਨਾਲ ਆਪਾਂ ਨਾਂ ਤਾਂ ਨਹੀਂ ਲੈ ਸਕਦੇ ਕਿਸੇ ਦੇ ਵੀ, ਕਿਉਂਕਿ ਉਹ ਬੰਦੇ ਬਹੁਤ ਵੈਲੀ ਘੁਮਾਉਂਦੇ ਆ ਜੀ। ਉਹਨਾਂ ਨੇ ਤਾਂ ਜਿਵੇਂ ਮੰਨ ਲਓ ਅੱਜ ਤੋਂ ਸਾਲ ਪਹਿਲਾਂ ਵੀ ਉਹ ਕਿਸੇ ਨਾਲ ਲੜੇ ਸੀਗੇ ਜੀ, ਮੈਨੂੰ ਵੀ ਘਰੇ ਮਾਰਨ ਆਏ ਸੀ ਜੀ। ਮੈਂ ਤਾਂ ਹੀ ਨਹੀਂ ਬੋਲਿਆ, ਮੈਂ ਕਿਹਾ ਅਸੀਂ ਤਾਂ ਕਬੀਲਦਾਰ ਬੰਦੇ ਆ ਜੀ, ਇਹ ਬੰਦੇ ਤਾਂ ਆਪ ਵੈਲੀ ਆ ਵੀ ਇਹ ਤਾਂ ਹਰ ਇੱਕ ਨਾਲ ਹੀ ਲੜਦੇ ਕਰਦੇ ਆ। ਜੇ ਮੰਨ ਲਓ ਮੈਂ ਕੁਛ ਬੋਲਦਾ ਜੀ ਇਹਨਾਂ ਨੂੰ, ਕਿਉਂਕਿ ਮੈਂ ਤਾਂ ਬਾਹਰ ਅੰਦਰ ਜਾਂਦਾ ਰਹਿੰਦਾ ਜੀ ਦਿਹਾੜੀਆਂ ਦਾ ਕਰਕੇ, ਵੀ ਕਿਤੇ ਮੇਰੀ ਜੇ ਇਹਨਾਂ ਨੇ ਬਾਹਰੋਂ ਕਿਸੇ ਤੋਂ ਕੁੱਟਮਾਰ ਕਰਾਤੀ ਜੀ ਤੇ ਇਹਨਾਂ ਦਾ ਆਪਾਂ ਕੀ ਕਰ ਲਾਂਗੇ ਜੀ। ਕਿਉਂਕਿ ਮੇਰੇ ਇੱਕ ਭਰਾ ਦੀ ਤਾਂ ਬਾਂਹ ਵੱਢੀ ਆ ਜੀ, ਜਿਹੜਾ ਮੈਂ ਊਂ ਹੈਂਡੀਕੈਪਟ ਆ ਇਕੱਲੀ, ਬਸ ਸਾਡੇ ਤਾਂ ਉਹਦੇ ਤੇ ਹੀ ਆਸ ਉਮੀਦ ਸੀਗੀ ਜੀ ਵੀ, ਕਿਉਂਕਿ ਉਹੀ ਸਾਡਾ ਤਾਂ ਇੱਕ ਅਖੀਰਲਾ ਚਿਰਾਗ ਸੀਗਾ ਜਿਹਦੇ ਤੇ ਸਾਨੂੰ ਆਸ ਉਮੀਦ ਸੀ ਵੀ ਜਿਹੜਾ ਬਸ ਕਰ ਦੂਗਾ ਜੀ ਸਾਡੇ ਵਾਸਤੇ। ਬਸ ਸਾਨੂੰ ਤਾਂ ਆਏਂ ਆ, ਜਿਹੜੇ ਲੋਕੀ ਝੂਠੀਆਂ ਅਫਵਾਹਾਂ ਫੈਲਾ ਰਹੇ ਆ ਕਿ ਨਸ਼ੇ ਦਾ ਐਂ ਕਰਕੇ ਹੋਇਆ, ਅਸੀਂ ਚਾਹੁੰਦੇ ਆ ਵੀ ਅੱਜ ਤਾਂ ਸਾਡੇ ਭਰਾ ਨਾਲ ਐਂ ਹੋਇਆ ਜੀ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਕਰਨਗੇ। ਅਸੀਂ ਤਾਂ ਬਸ ਘਰ ਬਚਾਉਣੇ ਚਾਹੁੰਦੇ ਆ ਲੋਕਾਂ ਤੋਂ ਦੇ, ਅਸੀਂ ਤਾਂ ਬਸ ਐਂ ਕਹਿੰਦੇ ਆ ਵੀ ਉਹਨਾਂ ਤੋਂ ਜਿੰਨਾ ਵੀ ਹੋ ਸਕਦਾ ਉਨਾ ਹੀ ਬਚਾਅ ਕਰੋ ਜੀ। ਬਸ ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਹੁਣ ਤੁਸੀਂ ਲਾ ਲਿਓ ਵੀ ਸਾਡੇ ਘਰੇ ਦਾ ਚਿਰਾਗ ਬੁਝ ਗਿਆ, ਸਾਡੇ ਤਾਂ ਕੋਈ ਵੀ ਨਹੀਂ ਆਸਰਾ ਦੇਣ ਆਉਂਦਾ ਤੇ ਉਹ ਵੇਖ ਲਓ ਰਿਸ਼ਤੇਦਾਰੀਆਂ 'ਚ ਭੱਜੇ ਫਿਰਦੇ ਆਗੇ। ਉਹਦੇ ਵੀ ਸਾਡੇ ਨਾਲ ਲੜਨ ਨਹੀਂ ਜਾਂਦੇ ਤਾਂ ਤੁਸੀਂ ਸਾਡਾ ਕਰ ਲਓ, ਕੀ ਕਰ ਦਿਆਂਗੇ। ਹੁਣ ਜੇ ਅਸੀਂ ਪਹਿਲਾਂ ਤੇ ਵੈਲੀ ਬੰਦੇ ਹੁੰਦੇ, ਅਸੀਂ ਤਾਂ ਕੁਛ ਦਾ ਕੁਛ ਕਰ ਲੈਂਦੀ। ਅਸੀਂ ਤਾਂ ਦਿਹਾੜੀਆਂ ਕਰਦੇ ਸੀ, ਮੈਕਸ ਸਿਟੀ 'ਚ ਗੋਨਿਆਂ ਨੇ ਦੇਖ ਸਕਦੇ ਹੋ ਜੀ ਜਾ ਕੇ, ਜਿੱਥੇ ਮੈਂ ਦਿਹਾੜੀਆਂ ਕਰਦਾ ਜੀ। ਮੈਨੂੰ ਤਾਂ ਮਜ਼ਦੂਰੀ ਵੀ ਨਹੀਂ ਚੱਜ ਨਾਲ ਹੁੰਦੀ, ਮੈਂ ਤਾਂ ਕਿਤੇ ਕਿਤੇ ਡਿੱਗ ਵੀ ਪੈਂਦਾ ਹੁੰਦਾ ਸੀ, ਮੇਰਾ ਤਾਂ ਪੈਰ 'ਚ ਇੰਨਾ ਨੁਕਸ ਆ ਜੀ। ਅਸੀਂ ਤਾਂ ਆਪਦਾ ਮਸਾਂ ਟਾਈਮ ਪਾਸ ਕਰਦੇ, ਸਾਡੀ ਬਸ ਉਹਦੇ ਤੇ ਮਾੜੀ ਮੋਟੀ ਆਸ ਉਮੀਦ ਸੀਗੀ ਜੀ ਵੀ ਚੱਲ ਆਪਦੇ ਜਵਾਕਾਂ ਦਾ ਟਾਈਮ ਪਾਸ ਕਰੂਗਾ। ਸਾਨੂੰ ਤਾਂ ਐਂ ਸੀਗਾ ਜੀ ਹੁਣ ਉਹਦਾ ਵੀ ਤੇ ਉਹਦੀ ਵੀ ਡੈਥ, ਉਹਨਾਂ ਨੂੰ ਮਾਰਤਾ ਜੀ ਉਹਨੂੰ ਵੀ, ਤੇ ਹੁਣ ਆਹ ਜਵਾਕਾਂ ਦਾ ਕੀ ਬਣੂਗਾ ਜੀ। ਅਸੀਂ ਤਾਂ ਬਸ ਆਹੀ ਚਾਹੁੰਦੇ ਸਾਨੂੰ ਇਨਸਾਫ ਮਿਲ ਜੇ, ਕਿਉਂਕਿ ਸਾਨੂੰ ਕਾਨੂੰਨ ਤੇ ਵੀ ਪੂਰਾ ਭਰੋਸਾ ਸੀ ਵੀ ਉਹ ਆਪਦੇ ਹਿਸਾਬ ਨਾਲ ਸਾਰਾ ਕੇਸ ਹੈਂਡਲ ਕਰਨਗੇ, ਤੇ ਬਾਕੀ ਮਹਾਰਾਜ ਨੂੰ ਪਤਾ ਜੀ ਜਿਹੜਾ ਕੁਛ ਉਹਨਾਂ ਨੇ ਕਰਨਾ ਜੀ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਭਰਾ ਲੱਗਦਾ ਸੀ, ਮਾਮੇ ਦਾ ਮੁੰਡਾ ਸੀਗਾ ਜੀ।
ਮਾਮੇ ਦਾ ਮੁੰਡਾ ਸੀ।
ਹਾਂਜੀ। ਜਦੋਂ ਲੜਾਈ ਹੋਈ ਹੈ ਜੀ, ਮੈਂ ਮਗਰਲੇ ਘਰੇ ਜਿਨ੍ਹਾਂ ਦੀ ਘਲਾੜੀ ਹੈ, ਉਹਨਾਂ ਨੂੰ ਮੋਟਰਸਾਈਕਲ ਦਵਾਉਣਾ ਸੀਗਾ। ਮੈਂ ਉਹਨਾਂ ਦੇ ਘਰੇ ਚਲਿਆ ਗਿਆ। ਇੱਥੋਂ ਚੀਕ ਵੱਜੀ, ਅਖੇ ਉਹਦੀ ਗੋਭੀ ਦੀ ਬਹੂ ਆਂਦੀ, ਅਖੇ ਮੱਖਣ ਨੂੰ ਮਾਰ ਦੂ, ਅਖੇ ਮੰਮੀ ਗੰਡਾਸਾ ਲੈ ਗਿਆ। ਮੈਂ ਜੀ ਉੱਥੋਂ ਮੇਰੇ ਦੋਨੇ ਪੈਰ ਦੁਖਦੇ ਆ, ਮੈਂ ਉਵੇਂ ਭੱਜਿਆ ਆ। ਜਦੋਂ ਨੂੰ ਮੈਂ ਆਇਆ, ਉਹਦੇ ਸਿਰ 'ਚ ਮੁੱਕੀ ਆਹ ਚੀਜ਼ ਨਾਲ ਮਾਰੀ ਉਹਨੇ, ਮੇਰੇ ਸਾਹਮਣੇ ਆਉਂਦੇ ਆਉਂਦੇ ਤੇ ਇੱਥੇ ਜਦੋਂ ਮਾਰੀ, ਉਦੂੰ ਬਾਅਦ ਉਹਨੇ ਉਹਦੇ ਹੱਥ 'ਚ ਗੰਡਾਸਾ, ਫਿਰ ਉਹਨੇ ਲੱਤਾਂ ਨਾਲ ਡਹਿ ਪਿਆ, ਮੈਂ ਜੱਫਾ ਪਾ ਲਿਆ ਐਂ ਕਰਕੇ ਕਲੰਗੜੀ। ਮੈਂ ਕਿਹਾ ਵੀ ਹੁਣ ਨਾ ਮਾਰੀਂ। ਮੁੰਡਾ ਐਂ ਗੇੜੇ ਕਰਨ ਲੱਗ ਗਿਆ ਐਂ। ਜਦੋਂ ਐਂ ਗੇੜੇ ਪੈ ਗਿਆ, ਦੋ ਲੱਤਾਂ ਉਹਨੇ ਮੇਰੇ ਸਾਹਮਣੇ ਮਾਰੀਆਂ, ਮੁੱਕੀਆਂ ਵੀ ਮਾਰੀਆਂ। ਮੈਂ ਚੱਕ ਕੇ ਉਹਨੂੰ ਆਪਦੇ ਘਰੇ ਲੈ ਆਇਆ।
ਮੁੰਡੇ ਨੂੰ ਉਹਦੇ ਮੈਂ ਪਾਣੀ ਪਿਆਇਆ, ਉਹਨੂੰ ਧੋਤਾ, ਜਦੋਂ ਨਾਲੀ 'ਚ ਹੀ ਡਿੱਗ ਪਿਆ ਸੀ। ਉਹਦਾ ਜੱਗ ਵੀ ਲੈ ਆਇਆ ਮੈਂ, ਉਹਦਾ ਜੂਸ ਪੀਣ ਗਿਆ ਸੀ। ਇੱਥੇ ਬੁੜੀਆਂ ਵੀ ਬੈਠੀਆਂ, ਉਹਨਾਂ ਨੂੰ ਪੁੱਛਿਆ ਜਾਵੇ ਵੀ ਉਹ ਬੰਦੇ ਦਾ ਕੀ ਨਸ਼ਾ ਕਰਿਆ ਸੀ, ਜਾਂ ਉਹ ਡਿੱਗਦਾ ਗਿਆ ਸੀ ਜਾਂ ਕੋਈ ਉਹਨੂੰ ਫੜ ਕੇ ਲੈ ਕੇ ਗਿਆ ਸੀ ਵੀ ਇਹਦਾ ਨਸ਼ਾ ਕੀਤਾ। ਆਪਦੇ ਪੈਰਾਂ ਤੇ ਗਿਆ, ਐਸ ਲੋਟ ਉਹਨੇ ਨੀਵੀਂ ਪਾਈ ਹੈ। ਗੱਲ ਕੀ ਹੋਈ, ਇੱਥੇ ਸਾਡੇ ਤਾਰੀ ਦੇ ਮੁੰਡੇ ਆ ਜੀ ਬੁਗਲਾ ਤੇ ਨਿੱਕੂ, ਉਹਨੂੰ ਆਂਦਾ ਵੀ ਤੂੰ ਦੱਲਿਆ ਕਿਉਂ ਬੁਲਾਉਣਾ ਉਹਨਾਂ ਨੂੰ, ਉਹ ਸਾਡੀ ਤਾਂ ਉਹਨਾਂ ਨਾਲ ਬਣਦੀ ਨਹੀਂ। ਉਹ ਸਾਡਾ ਬੰਦਾ ਮੱਖਣਾ ਸਿੰਘ ਆਂਦਾ ਵੀ ਤੁਹਾਡੀ ਤਾਂ ਸਾਰੇ ਪਿੰਡ ਨਾਲ ਦੁਸ਼ਮਣੀ ਹੈ, ਮੈਂ ਤੁਹਾਡੇ ਪਿੱਛੇ ਲੱਗ ਕੇ ਕਿਹਦੇ ਕਿਹਦੇ ਨਾਲ ਵੈਰ ਪਾਵਾਂ, ਵੀ ਬਈ ਮੈਂ ਤਾਂ ਬੁਲਾਉਂਗਾ। ਬਸ ਇੱਥੋਂ ਉਹਨੇ ਆਹ ਗੱਲ ਕਹਿ ਨਹੀਂ ਦਿੱਤੀ। ਇਹ ਮੱਖਣ ਦੇ ਦੱਸਣ ਦੀ ਗੱਲ ਆ, ਜਦੋਂ ਮੈਂ ਆਪਦੇ ਘਰੇ ਲੈ ਗਿਆ ਵੀ ਕਿਸ ਗੱਲ ਪਿੱਛੇ ਮੱਖਣਾ ਤੇਰੇ ਇਹਨੇ ਮਾਰਿਆ। ਮੈਨੂੰ ਆਂਦਾ ਵੀ ਬਈ ਇਸ ਗੱਲ ਪਿੱਛੇ ਮੇਰੇ ਮਾਰਿਆ ਇਹਨੇ, ਵੀ ਤੂੰ ਬੁਗਲੇ ਨੂੰ ਤੇ ਨਿੱਕੂ ਨੂੰ ਕਿਉਂ ਬੁਲਾਉਣਾ। ਤੇ ਵੀ ਮੈਂ ਆਖਿਆ ਵੀ ਮੈਂ ਤੁਹਾਡੇ ਪਿੱਛੇ ਪਿੰਡ ਨਾਲ ਦੁਸ਼ਮਣੀ ਨਹੀਂ ਲੈ ਸਕਦਾ, ਮੇਰੇ ਤਿੰਨ ਧੀਆਂ, ਵੀ ਮੈਂ ਤਾਂ ਟਾਈਮ ਪਾਸ ਕਰਦਾ ਆਪਦਾ। ਤੇ ਇੰਨੀ ਗੱਲਾਂ ਦਾ ਮੈਨੂੰ ਕਹਿਣ ਨਹੀਂ ਦਿੱਤੀ। ਜਿੱਥੇ ਉਹਦੇ ਜ਼ਖਮ ਸੀਗਾ ਜੀ, ਐਸ ਲੋਟ ਮੁੱਕੀਆਂ ਮਾਰੀਆਂ ਨੇ, ਉਹ ਉਹਨੂੰ ਦਿਸਣੋਂ ਹਟ ਗਿਆ ਸੀ। ਮੈਂ ਆਪਦੇ ਘਰੇ ਲੈ ਗਿਆ।
ਇਹਦਾ ਮਤਲਬ ਜਿਹੜੀ ਸੱਟ ਵੱਜੀ ਹੈ ਜਿੱਥੇ ਪਹਿਲਾਂ, ਮਤਲਬ ਜਿੱਥੇ ਉਹਨਾਂ ਨੇ ਸੱਟ ਮਾਰੀ, ਤੁਸੀਂ ਕਹਿੰਦੇ ਹੋ ਵੀ ਮੁੱਕੀ ਮਾਰੀ ਹੈ,
ਲੈਂਚ ਵੀ ਪਵਾਇਆ ਸੀ ਉਹਦੇ ਅੱਖਾਂ 'ਚ ਜੀ।
ਹਾਂਜੀ,
ਉਹ ਉਹਨਾਂ ਨੂੰ ਪਤਾ ਸੀ ਵੀ ਇਹ ਇਹਦੀ ਜਿਹੜੀ ਨਬਜ ਇੱਥੇ ਹੀ ਹੈ?
ਉਹਨਾਂ ਨੂੰ ਸਾਰੀ ਜਾਣਕਾਰੀ ਸੀ। ਉਹਨਾਂ ਨੇ ਇਹ ਗੱਲ ਸੋਚ ਕੇ ਹੀ ਮਾਰੀ ਸੀ ਵੀ ਇੱਥੋਂ ਹੀ ਮਾਰੂਗਾ ਇਹ,
ਜੀ।
ਵੀ ਆਪਾਂ ਹੋਰ ਉਹ ਇੱਥੇ ਵੀ ਮਾਰ ਸਕਦੇ ਸੀ, ਇੱਥੇ ਵੀ ਮਾਰ ਸਕਦਾ ਬੰਦਾ, ਮੂੰਹ ਤੇ ਵੀ ਮਾਰ ਸਕਦਾ। ਉਹਨਾਂ ਨੇ ਮੇਨ ਥਾਂ ਹੀ ਲਿਆ ਕੇ ਮੁੱਕੀ ਮਾਰੀ ਹੈ, ਜਿੱਥੇ ਉਹਨਾਂ ਨੂੰ ਪਤਾ ਸੀ ਵੀ ਇੱਥੋਂ ਖਤਮ ਹੋਊਗਾ ਇਹ,
ਹੂੰ ਜਿੱਥੇ ਆਪਰੇਸ਼ਨ ਹੋਇਆ ਹੋਇਆ ਸੀ ਕੋਈ।
ਜਿੱਥੋਂ ਆਪਰੇਸ਼ਨ ਹੋਇਆ ਵਿਆ ਸੀ। ਉਹਨਾਂ ਨੇ ਮੁੱਕੀਆਂ ਹੀ ਉਸ ਥਾਂ ਤੇ ਮਾਰੀਆਂ। ਮੁੰਡਾ ਨਾਲ ਦੀ ਨਾਲ ਹੀ ਐਂ ਘੁਕਿਆ।
ਆਪਰੇਸ਼ਨ ਕਿੰਨੇ ਚਿਰ ਪਹਿਲਾਂ ਹੋਇਆ ਸੀ?
ਆਪਰੇਸ਼ਨ ਹੋਏ ਨੂੰ ਤਾਂ ਜੀ ਮੇਰੇ ਹਿਸਾਬ ਨਾਲ ਕਿੰਨੇ ਸਾਲ ਹੋ ਗਏ ਸੀ? ਹਾਂ, ਲਾਈਟ ਲੱਗ ਗਈ ਸੀਗੀ ਆਪਣੇ ਜੈਤੋ ਹੀ ਲੱਗੀ ਸੀਗੀ ਜੀ,
ਬਾਜਾ ਚੌਂਕ 'ਚ ਕੰਮ ਕਰਦਾ ਜੀ ਮਿਸਤਰੀਆਂ ਦਾ।
ਬਾਜਾ ਚੌਂਕ 'ਚ। ਆਹ ਚੀਜ਼ ਤੋਂ ਨਾ ਜੀ ਇੱਥੋਂ ਲਾ ਕੇ ਆਏ, ਸਿਰ ਉਹਦਾ ਸਾਰਾ ਹੱਡੀਆਂ ਹੀ ਸੀ। ਤੇ ਜਦੋਂ ਉਹਨੇ ਮੁੱਕੀਆਂ ਮਾਰੀਆਂ, ਮੁੰਡਾ ਵੀ ਮੰਨ ਕੇ ਚਲੋ ਜੇ ਉੱਠ ਕੇ ਆਖੋਗੇ ਤਾਂ ਉੱਠ ਕੇ ਘੁੰਮ ਕੇ ਵਿਖਾ ਦਿੰਦਾ, ਤੇ ਉਹ ਘੁਕਿਆ ਐਸ ਲੋਟ।
ਜੱਗੇ ਕੋਲੇ ਆ ਮੇਰੇ ਮੁਲਾਜ਼ਮ ਜੱਗੇ ਤੋਂ।
ਜਦੋਂ ਐਸ ਲੋਟ ਘੁੱਕ ਗਿਆ, ਉਦੋਂ ਬਾਅਦ ਉਹਨਾਂ ਨੇ ਜਦੋਂ ਘੁਕਿਆ ਉਹਦੇ ਅੰਨੀ ਨੂੰ ਮੂੰਹ ਕੀਤਾ ਐ ਦੁਬਾਰੇ ਘੁੱਕ ਕੇ ਜੀ, ਫਿਰ ਉਹਨੇ ਦੋ ਲੱਤਾਂ ਮਾਰੀਆਂ ਇੱਥੇ। ਉਹ ਫੇਰ ਐ ਕੋਡਾ ਹੀ ਹੋ ਗਿਆ। ਤੇ ਕੋਡਾ ਹੋ ਗਿਆ, ਮੈਂ ਜੱਫਾ ਪਾ ਲਿਆ। ਜੱਫਾ ਪਾ ਕੇ ਬਈ ਉਹਨੂੰ ਜੀ ਮੈਂ ਉੱਥੇ ਲਿਆਇਆ ਆਪਦੇ ਘਰੇ। ਉਹਦਾ ਮੂੰਹ ਧੋਤਾ, ਉਹਨੂੰ ਠੰਡਾ ਪਾਣੀ ਪਿਆਇਆ, ਪੈਰ ਧੋਤੇ। ਮੈਂ ਉਹਨੂੰ ਆਖਿਆ ਵੀ ਕਿਸ ਗੱਲ ਪਿੱਛੇ ਲੜਾਈ ਹੋਈ ਹੈ? ਉਹਨੇ ਦੋ ਗੱਲਾਂ ਹੀ ਕਹੀਆਂ, ਆਂਦਾ ਵੀ ਮੇਰੀ ਨਿੱਕੂ ਨਾਲ ਤੇ ਬੁਗਲੇ ਨਾਲ ਆਂਦੇ ਸੀ ਵੀ ਤੂੰ ਉਹਨਾਂ ਨੂੰ ਬੁਲਾ ਨਾ। ਇਸ ਗੱਲ ਪਿੱਛੇ ਆਂਦਾ ਬਈ ਮੈਨੂੰ ਇਹਨਾਂ ਨੇ ਕੁੱਟਿਆ। ਆਹ ਮੌਤ ਹੈ ਜੀ ਉਹਦੀ।
ਉਸ ਸਮੇਂ ਕੁੱਟਣ ਜਿਵੇਂ ਕੁੱਟਿਆ ਸੀ, ਉਸ ਸਮੇਂ ਕਿੰਨੇ ਬੰਦੇ ਸੀਗੇ ਉਹ?
ਕੱਲਾ ਸੀਗਾ ਜੀ, ਉਹਦੀ ਮਾਂ ਸੀ, ਉਹਦੀ ਬਹੂ ਸੀ। ਬੰਦੇ ਊਂ ਉਹ ਦੋ ਬੁੜੀਆਂ ਸੀ, ਇੱਕ ਬੰਦਾ ਸੀ।
ਬਹੂ ਵੀ ਉਹਦੀ ਨਾਲ ਸੀ, ਉਹਦੀ ਮਾਂ ਵੀ ਉਹਦੀ ਨਾਲ ਸੀ, ਉਹਦਾ ਭਰਾ ਇੱਕ ਜਗਤਾ ਜਿਹੜਾ ਸੀ ਉਹ ਹੈ ਨਹੀਂ ਸੀ ਉਸ ਟਾਈਮ ਤੇ। ਉਦੋਂ ਬਾਅਦ ਚ ਆਇਆ ਉਹ 2-3 ਘੰਟੇ ਬਾਅਦ ਜੀ। ਜੋ 2-3 ਘੰਟੇ ਬਾਅਦ ਆਏ ਸ਼ਾਮ ਨੂੰ, ਇੱਥੇ ਦਾ ਪੂਰਾ ਸਿਸਟਮ ਸਾਡਾ ਵਿਗੜਿਆ ਹੀ ਪਿਆ ਸੀਗਾ। ਆ ਕੇ ਉਹ ਆਂਦਾ ਕਿ ਉਹਨਾਂ ਨੂੰ ਪੁੱਛ, ਆਖੇ ਸਾਡਾ ਨਾਂ ਨਾ ਲਓ, ਉਹ ਬੰਦਿਆਂ ਨੂੰ ਪੁੱਛੋ। ਨੇ ਤਾਰੀ ਦੇ ਮੁੰਡਿਆਂ ਦਾ ਨਾਂ ਲਿਆ, ਆਖੇ ਉਹ ਤਾਰੀ ਦੇ ਮੁੰਡੇ ਤਾਂ ਆਖੇ ਇਹਨੂੰ ਲੰਮਾ ਪਾਈ ਬੈਠੇ ਸੀ, ਸਾਡਾ ਨਾਂ ਕਾਸ ਤੋਂ ਲੈਂਦੇ ਆ? ਜੇ ਜੀ ਕੋਈ ਗੱਲ ਨਹੀਂ ਸੀ, ਕੋਈ ਕੁੱਟਮਾਰ ਦੀ ਗੱਲ ਨਹੀਂ ਸੀ, ਫਿਰ ਉਹਨਾਂ ਨੂੰ ਕਿਵੇਂ ਪਤਾ ਲੱਗਿਆ ਵੀ ਉਹ ਲੰਮਾ ਪਾਈ ਬੈਠੇ ਸੀ? ਉਹ ਲੰਮੇ ਪਾਏ ਦੀ ਜਾਂਚ ਤਾਂ ਹੁਣ ਉਹੀ ਬੰਦਾ ਦੇਊਗਾ ਨਾ ਜਿਹੜਾ ਆਪਦੇ ਮੂੰਹੋਂ ਕਹਿੰਦਾ। ਉਹਦੀ ਜਾਂਚ ਤਾਂ ਸਾਨੂੰ ਐ ਨਹੀਂ ਗੀ ਨਾ। ਉਹਦੀ ਜਾਂਚ ਦੀ ਇਹ ਵੀ ਜਾਂਚ ਕਰੀ ਜਾਵੇ ਵੀ ਉਹ ਉਹਨਾਂ ਦਾ ਨਾਂ ਕਿਉਂ ਲੈਂਦਾ। ਜਗਤਾ ਸ਼ਾਮ ਨੂੰ ਆ ਕੇ ਅਸੀਂ 70 ਤੇ ਬੈਠੇ ਆਂਦਾ ਕਿ ਸਾਡਾ ਨਾਂ ਕਿਉਂ ਲੈਂਦੇ ਆ, ਉਹਨਾਂ ਨਾਲ ਗੱਲ ਕਰੋ ਜਿਨ੍ਹਾਂ ਨੇ ਤੁਹਾਡਾ ਮੁੰਡਾ ਲੰਮਾ ਪਾ ਕੇ ਕੁੱਟਿਆ।